ਹੁਣ ਪ੍ਰੋਬਲਮ ਇੱਥੇ ਇਹ ਆ ਗਈ, ਸਾਨੂੰ ਮਾਰਕੀਟ ਦੇ ਵਿੱਚ ਤੁਸੀਂ ਦੇਖਿਆ ਉਹ ਕਰੂਕੋਮੀਨ ਕਰਕੇ ਕੈਪਸੂਲ ਮਿਲਦੇ ਨੇ, ਜਿਹੜੇ ਤੁਹਾਡੇ ਜੋੜਾਂ ਵਾਸਤੇ ਵਧੀਆ ਮੰਨੇ ਜਾਂਦੇ ਨੇ। ਕੁਰਕੋਮਾਈਨ ਹੈ ਕੀ ਚੀਜ਼? ਹਲਦੀ ਦੀ ਪਿਓਰੈਸਟ ਫਾਰਮ ਨੂੰ ਕਹਿੰਦੇ ਆ ਕਰੂਕੋਮਾਈਨ, ਜੋ ਕਿ ਹਲਦੀ ਚੋਂ ਹੀ ਨਿਕਲਦੀ ਆ। ਤੇ ਮੈਂ ਹੈਰਾਨ ਮੰਨਦਾ, ਆਪਣੇ ਪਿੰਡਾਂ ਦੇ ਵਿੱਚ ਅੱਜ ਦੀ ਡੇਟ 'ਚ ਲੋਕ ਘਰੇ ਨਹੀਂ ਹਲਦੀ ਪੀ ਰਹੇ, ਕੁਰਕੋਮਾਈਨ ਦੇ ਕੈਪਸੂਲ ਖਾ ਰਹੇ ਨੇ। ਮੈਂ ਕਿਹਾ ਵਾਹ ਉਹ ਵਾਹ, ਤੁਹਾਡੇ ਘਰੇ ਤੁਹਾਡੇ ਹਲਦੀ ਪਈ ਹੈ, ਜਿਹੜੀ ਹਲਦੀ ਤੁਸੀਂ ਘਰੇ ਆਪ ਲੈ ਕੇ ਆਏ ਹੋ ਬਾਜ਼ਾਰੋਂ, ਉਹੀ ਤਾਂ ਕੁਰਕੋਮੀਨ ਆ। ਉਹ ਕਹਿੰਦੇ ਨਹੀਂ ਨਹੀਂ ਜੀ, ਸਾਨੂੰ ਸਮਝਾਉਣ ਵਾਲੇ ਨੇ ਸਮਝਾਇਆ ਵੀ ਇਹ ਤੁਹਾਡੇ ਕਾਰਟਲੇਜ ਨੂੰ ਵੀ ਇੰਪਰੂਵ ਕਰ ਦਿੰਦਾ, ਤੁਹਾਡੀ ਬੋਨ ਡੈਂਸਿਟੀ ਨੂੰ ਇੰਪਰੂਵ ਕਰ ਦਿੰਦਾ, ਤੁਹਾਡੇ ਸਾਰੇ ਸਰੀਰ ਦੀ ਊਰਜਾ ਵਧਾ ਦਿੰਦਾ। ਤੇ ਜਦੋਂ ਅਸੀਂ ਜਿਮ ਤੋਂ ਬਾਅਦ ਕੁਰਕੁਮਾਈਨ ਦਾ ਕੈਪਸੂਲ ਖਾ ਲੈਂਦੇ ਆ, ਸਾਨੂੰ ਸਾਰਾ ਦਿਨ ਐਨਰਜੀ ਵੀ ਲੱਗਦੀ ਆ। ਤੇ ਜੇਕਰ ਕਿਸੇ ਇਨਸਾਨ ਨੂੰ ਸੱਟ ਫੇਟ ਲੱਗੀ ਹੋਵੇ, ਉਹਨੂੰ ਦੋ ਕੈਪਸੂਲ ਕੁਰਕੁਮਾਈਨ ਦੇ ਦੇ ਦਿਓ, ਉਹਦਾ ਦਰਦ ਠੀਕ ਹੋਣਾ ਸ਼ੁਰੂ ਹੋ ਜਾਂਦਾ। ਤੇ ਮੈਂ ਕਿਹਾ ਹਲਦੀ ਕੀ ਕਰਦੀ ਹੈ ਜੀ?